ਨੂੰ ਜਿਹੜਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਵੱਲੋਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਔਰ ਬਹੁਤ ਸਾਰੇ ਜਿਹੜੇ ਡਰੱਗ ਪੈਡਲਰ, ਡਰੱਗ ਸਪਲਾਇਰ, ਵੱਡੇ ਸਮਗਲਰ ਅਸੀਂ ਫੜੇ ਹੈ ਔਰ ਬਹੁਤ ਵੱਡੀਆਂ ਪ੍ਰਾਪਤ ਮਤਲਬ ਰਿਕਵਰੀਆਂ ਤੇ ਪ੍ਰਾਪਤੀਆਂ ਉਹਨਾਂ ਨੂੰ ਕਹਿ ਸਕਦੇ ਹਾਂ ਆਪਾਂ। ਜੇ ਆਪਾਂ ਪਹਿਲੀ ਜਨਵਰੀ ਤੋਂ ਹਿਸਾਬ ਲਾਈਏ ਤਾਂ ਅੱਠ ਸੌ ਤਰੇਹਠ ਕੇਸ ਦਰਜ ਹੋਏ ਹੈ ਐਨਡੀਪੀਐਸ ਤਹਿਤ, ਸੋਲਾਂ ਸੌ ਪਚਵੰਜਾ ਬੰਦੇ ਫੜੇ ਗਏ ਹੈ, ਇੱਕ ਸੌ ਨੱਬੇ ਕਿਲੋ ਨੌ ਸੌ ਪੈਂਹਠ ਗ੍ਰਾਮ ਜਿਹੜੀ ਹੈ ਹੀਰੋਇਨ ਫੜੀ ਗਈ ਹੈ। ਔਰ ਇਹਦੇ 'ਚ ਜਿਹੜੇ ਕੈਪਸੂਲ, ਟੈਬਲੇਟ, ਇੰਜੈਕਸ਼ਨ ਔਰ ਉਸ ਤੋਂ ਇਲਾਵਾ ਡਰੱਗ ਮਨੀ ਦੋ ਕਰੋੜ ਅਠਾਹਠ ਲੱਖ ਇਕਾਹਠ ਹਜ਼ਾਰ ਛੇ ਸੌ ਪੈਂਹਠ ਰੁਪਏ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ। ਇਕਿਆਸੀ ਇਕਾਸੀ ਅ, ਜਿਹੜੇ ਵਹੀਕਲ ਫੜੀਆਂ ਗਈਆਂ ਇਹਦੇ 'ਚ। ਔਰ ਉਹਦੇ 'ਚ ਜਿਹੜੀ ਆਰਮਜ਼ ਐਕਟ ਹੈ, ਜਿਹੜੀ ਗੈਂਗਸਟਰ ਦੇ ਖਿਲਾਫ ਆ, ਉਹਦੇ 'ਚ ਨੜਿੰਨਵੇਂ ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਆ ਪਹਿਲੀ ਜਨਵਰੀ ਤੋਂ। ਇੱਕ ਸੌ ਪੰਜ ਪਿਸਟਲ ਓਬਲੀਕ ਮਾਊਜ਼ਰ ਫੜੇ ਗਏ ਆ, ਸੱਤ ਰਿਵਾਲਵਰ ਨੇ, ਇੱਕ ਰਾਈਫਲ ਹੈਗੀ ਹੈ। ਔਰ ਹਵਾਲਾ ਮਨੀ ਜਿਹੜੀ ਉਹਦੇ ਚ ਵੀ ਜਿਹੜੀ ਹੈ ਦਸ ਲੱਖ ਪੰਜਾਹ ਹਜ਼ਾਰ ਰੁਪਏ ਦੀ ਮਨੀ ਜਿਹੜੀ ਰਿਕਵਰ ਹੋਈ ਹੈ ਗੈਂਗਸਟਰਸ ਦੇ ਵਿੱਚੋਂ। ਤੇ ਜਿਹੜੇ ਟੋਟਲ ਹਵਾਲਾ ਆਪਰੇਟਰ ਜਿਹੜੇ ਫੜੇ ਗਏ, ਜਿਹੜੇ ਬਾਹਰ ਪੈਸੇ ਭੇਜਦੇ ਆ, ਕਿਉਂਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਗਲਿੰਗ ਹੁੰਦੀ ਹੈ, ਉਹ 'ਚ ਬਾਈ ਬੰਦੇ ਹੁਣ ਤੱਕ ਆਪਰੇਟ ਜਿਹੜੇ ਕਰ ਰਹੇ ਸੀ ਹਵਾਲਾ ਆਪਰੇਟਰ ਫੜੇ ਜਾ ਚੁੱਕੇ ਆ। ਇੱਕ ਕਰੋੜ ਤਿਹੱਤਰ ਲੱਖ ਉਨਾਹਠ ਹਜ਼ਾਰ ਰੁਪਏ ਦੀ ਜਿਹੜੀ ਹਵਾਲਾ ਮਨੀ ਤੇ ਡਰੱਗ ਮਨੀ ਜਿਹੜੀ ਉਹ ਰਿਕਵਰ ਹੋਈ ਹੈ ਉਹਨਾਂ ਤੋਂ। ਪੰਜ ਜਿਹੜੀਆਂ ਅੱਠ ਪ੍ਰਾਪਰਟੀਆਂ ਜਿਹੜੀਆਂ ਭੇਜੀਆਂ ਸੀ ਅਠਾਹਠ ਐਫ ਵਾਸਤੇ ਕੰਪੀਟੈਂਟ ਅਥਾਰਟੀ, ਜਿਹੜੇ ਸਮਗਲਰਾਂ ਦੀ ਜਾਇਦਾਦ ਜ਼ਬਤ ਕਰਨ ਵਾਸਤੇ, ਉਹਨਾਂ ਚੋਂ ਪੰਜ ਦੀ ਆਰਡਰ ਕਨਫਰਮੇਸ਼ਨ ਦੇ ਆ ਗਏ ਆ। ਉਹਦੀ ਵੈਲਿਊ ਹੈਗੀ ਇੱਕ ਕਰੋੜ ਸਤਾਈ ਲੱਖ ਅਠਾਹਠ ਹਜ਼ਾਰ ਤਰਾਨਵੇਂ ਰੁਪਏ। ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰਾਂ 'ਚ ਪੁਲਿਸ ਆਪ ਦਾਖਲ ਕਰਾ ਰਹੀ ਹੈ। ਉਹਦੇ 'ਚ ਦੋ ਹਜ਼ਾਰ ਇੱਕ ਸੌ ਅਠੱਤਰ ਜਿਹੜੇ ਹੁਣ ਤੱਕ ਪੇਸ਼ੈਂਟ ਆ, ਉਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਏ ਗਏ ਨੇ। ਓਟ ਸੈਂਟਰਾਂ 'ਚ ਪੰਦਰਾਂ ਸੌ ਉਨਾਹਠ ਬੰਦੇ ਜਿਹੜੇ ਆ ਉਹ ਅਜੇ ਤੱਕ ਦਾਖਲ ਕਰਾਏ ਗਏ ਨੇ। ਚੌਂਹਠ ਏ ਦੀ ਕਾਰਵਾਈ, ਜਿੱਥੇ ਮਾਫੀ ਦਿੱਤੀ ਜਾਂਦੀ ਹੈ ਜਿਹੜਾ ਬੰਦਾ ਕਬੂਲ ਕਰਦਾ ਹੈ ਮੈਜਿਸਟ੍ਰੇਟ ਵੱਲੋਂ, ਕਚਹਿਰੀ ਵੱਲੋਂ, ਉਹਦੇ 'ਚ ਇੱਕ ਸੌ ਚੁਤਾਲੀ ਬੰਦੇ ਇਹੋ ਜਿਹੇ ਦਾਖਲ ਕਰਾਏ ਗਏ ਆ। ਗਿਆਰਾਂ ਪ੍ਰਾਪਰਟੀਆਂ ਜਿਹੜੀਆਂ ਸਮਗਲਰਸ ਦੀਆਂ ਹੁਣ ਤੱਕ ਉਹ ਢਾਈਆਂ ਜਾ ਚੁੱਕੀਆਂ, ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰਸ ਦੇ ਮੁਤਾਬਕ ਉਹਨੂੰ ਪੁਲਿਸ ਹੈਲਪ ਦਿੱਤੀ ਗਈ ਹੈ। ਐਨਡੀਪੀਐਸ ਦੇ ਇਕੱਤੀ ਪੀਓ ਅਰੈਸਟ ਹੋਏ ਨੇ ਤੇ ਸੰਪਰਕ ਮੀਟਿੰਗਾਂ ਸਤਾਸੀ ਕੀਤੀਆਂ ਗਈਆਂ, ਸੈਮੀਨਾਰ ਜਿਹੜੇ ਦੋ ਸੌ ਬਾਈ ਲਾਏ ਗਏ ਆ। ਮੈਡੀਕਲ ਦੀਆਂ ਜਿਹੜੀਆਂ ਸਟੋਰਸ ਦੇ ਵਿੱਚ ਉਹਦੇ ਖਿਲਾਫ ਚਾਰ ਮੁਕੱਦਮੇ ਦਰਜ ਹੋਏ ਜਿਹੜੇ ਇਲੀਗਲ ਗੋਲੀਆਂ ਵੇਚ ਰਹੇ ਸੀ। ਉਹਦੇ ਟੋਟਲ ਰਿਕਵਰੀ ਇੱਕ ਲੱਖ ਅਠਤਾਲੀ।
ਹਜ਼ਾਰ ਨੌਂ ਸੌ ਚੁਹੱਤਰ ਕੈਪਸੂਲ, ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ ਗੋਲੀਆਂ, ਅਠਾਈ ਇੰਜੈਕਸ਼ਨਸ। ਔਰ ਇਹਦੇ ਚ ਇੱਕ ਜਿਹੜੀ ਫਰਮ ਹੈ, ਉਹਨੂੰ ਜਾ ਕੇ ਅਸੀਂ ਉਹਦੇ ਮਾਲਕ ਨੂੰ ਵੀ ਫੜ ਕੇ ਲਿਆਂਦਾ ਦੇਹਰਾਦੂਨ ਤੋਂ। ਹੋਰ ਵੀ ਜਿਹੜੀ ਕਾਰਵਾਈ ਇਹਦੇ ਤੇ ਚੱਲ ਰਹੀ ਹੈ। ਟ੍ਰੈਮਾਡੋਲ ਦੀਆਂ ਜਿਹੜੀਆਂ ਅਹ, ਗੋਲੀਆਂ ਦੀ ਰਿਕਵਰੀ ਅੱਠ ਸੌ ਵੀਹ ਗੋਲੀ ਹੁਣ ਤੱਕ ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਜਿਹੜੀ ਮੇਨ ਅੱਜ Caso Operation ਕੀਤਾ ਗਿਆ ਕਾਰਡਨ ਐਂਡ ਸਰਚ ਦਾ, ਚੌਦਾਂ ਬੰਦੇ ਉਹ 'ਚ ਰਿ- ਅ, ਗ੍ਰਿਫਤਾਰ ਹੋਏ ਆ। ਹੀਰੋਇਨ ਦੀ ਰਿਕਵਰੀ ਹੈ, ਡਰੱਗ ਮਨੀ ਹੈ ਔਰ ਇਸ ਤੋਂ ਇਲਾਵਾ ਨਜਾਇਜ਼ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਹੈ, ਤਿੰਨ ਹੀ ਬੰਦੇ ਅਰੈਸਟ ਹੋਏ ਹੈ। ਸ਼ਰਾਬ ਦੀ ਰਿਕਵਰੀ ਕੀਤੀ ਗਈ ਹੈ। ਇੱਕ ਸਟੋਲਨ ਜਿਹੜੀ ਐਕਟਿਵਾ ਹੈ, ਉਹ ਬਰਾਮਦ ਕੀਤੀ ਗਈ ਹੈ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ, ਜਿਹੜੇ ਸ਼ੱਕੀ ਅ, ਘੁੰਮਦੇ ਮਿਲੇ ਹੈ। ਜਿਹੜਾ ਕੈਸੋ ਹੈ, ਉਹ ਗੇਟ ਹਕੀਮਾਂ ਥਾਣੇ 'ਚ, ਸੁਲਤਾਨਵਿੰਡ ਥਾਣੇ 'ਚ, ਸਦਰ ਆਪਾਂ ਅਠਾਸੀ ਫੁੱਟ ਰੋਡ ਦੇ ਉੱਤੇ ਖੜੇ ਹੀ ਆ, ਸਿਵਲ ਲਾਈਨ 'ਚ, ਰਣਜੀਤ ਐਵਨਿਊ, ਕੰਟੋਨਮੈਂਟ, ਛੇਹਰਟਾ, ਏ ਡਿਵੀਜ਼ਨ ਤੇ ਮਕਬੂਲਪੁਰਾ, ਇਹਨਾਂ ਸਾਰੇ ਏਰੀਏ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫੀਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ। ਡੀਸੀਪੀ ਰੈਂਕ ਦੇ ਆਫੀਸਰ ਮੇਰੇ ਨਾਲ ਨੇ, D C P law and order Harpal ji, ਸਾਡੇ ਏਡੀਸੀਪੀ ਨੀਰਜ, ਸਾਡੇ ਏਸੀਪੀ ਲੋਕਲ ਐਸਐਚਓ ਰਣਜੀਤ ਐਵਨਿਊ ਦੇ ਐਸਐਚਓ ਰੋਬਿਨ, ਇਹ ਸਾਰੇ ਨੇ ਇੱਥੇ ਹਾਜ਼ਰ ਨੇ, ਸੋ that ਘੇਰਾ ਪਾ ਕੇ ਕੀਤਾ ਗਿਆ। ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ, ਜਿਹੜੀਆਂ ਇੱਕ ਦੋ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ 'ਚ ਲਿਆਈਆਂ, ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਜ਼ਰੂਰ ਟੇਕ ਅਪ ਕਰਾਂਗੇ।
ਸਰ, ਅਠਾਸੀ ਫੁੱਟ ਏਰੀਆ ਮੁਸਤਾਬਾਦ ਕਾਫੀ ਨਸ਼ੇ ਦਾ ਗੜ੍ਹ ਹੈਗਾ ਜੀ। ਸਰ, ਅੱਜ ਕੁਝ ਉਹਨਾਂ ਨੂੰ ਅਲਰਟ ਕੀਤਾ ਗਿਆ ਜੀ ਨਸ਼ਾ ਲੈ ਕੇ?
ਦੇਖੋ, ਇਹ ਆਪਾਂ ਕਰਦੇ ਹੀ ਰਹਿੰਦੇ ਹਾਂ ਟਾਈਮ ਟੂ ਟਾਈਮ ਔਰ ਤਾਂ ਹੀ ਇਹਨੂੰ ਚੂਜ਼ ਕੀਤਾ ਜਾਂਦਾ ਸੋ that ਜਿੱਥੇ ਮੇਨ ਗੜ੍ਹ ਹੋਵੇ, ਉੱਥੇ ਹੀ ਕਾਰਵਾਈ ਕਰਨ ਦਾ ਫਾਇਦਾ ਹੈ ਤੇ ਪੁਲਿਸ ਪ੍ਰੈਜ਼ੈਂਸ ਨਾਲ, ਪੁਲਿਸ ਦੀ ਚੈਕਿੰਗ ਨਾਲ ਨੈਚੁਰਲੀ ਫਰਕ ਪੈਂਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।